ਨਸ਼ਾ ਮੁਕਤੀ ਯਾਤਰਾ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਬਾਰਾਲੀ ਅਤੇ ਤਲਵੰਡੀ ਰਾਮਾ 'ਚ ਸਮਾਗਮ ਕਰਵਾਏ ਗਏ, ਜਿਸ ਵਿੱਚ ਐਮਐਲਏ ਗੁਰਦੀਪ ਸਿੰਘ ਰੰਧਾਵਾ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉਸ ਵਿੱਚ ਪੰਜਾਬ ਸਰਕਾਰ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ ਤੇ ਵੱਡੇ ਵੱਡੇ ਨਸ਼ਾ ਤਸਕਰ ਅਤੇ ਛੋਟੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਹੈ। ਉਹਨਾਂ ਨੇ ਕਿਹਾ ਕਿ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਇਸ ਮੌਕੇ ਡੇਰਾ ਬਾਬਾ ਨਾਨਕ ਦੇ ਐਸਐਚਓ ਵੀ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਵੱਲੋਂ ਕੋਸ਼ਿਸ਼ ਹੈ ਕਿ ਹਲਕਾ ਡੇਰਾ ਬਾਬਾ ਨਾਨਕ ਨੂੰ ਵੀ ਨਸ਼ਾ ਮੁਕਤ ਕੀਤਾ ਜਾਵੇ।
ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੈਂ ਇੱਥੇ ਐਸਐਚਓ ਨਹੀਂ ਸਗੋਂ ਪੰਜਾਬ ਸਰਕਾਰ ਦਾ ਪ੍ਰਤੀਨਿਧੀ ਬਣ ਕੇ ਆਇਆ ਹਾਂ। ਇੱਕ ਅਜਿਹੀ ਸਰਕਾਰ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਦੇ ਖਿਲਾਫ ਜੰਗ ਲੜ ਰਹੀ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ, ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰਤਾ ਹੈ ਕਿ ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ ਬਖਸ਼ੇ ਨਹੀਂ ਜਾਣਗੇ। ਜਿੱਥੇ ਪਹਿਲੇ ਨਸ਼ੇ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਸੀ, ਅੱਜ ਉੱਥੇ ਬੁਲਡੋਜ਼ਰ ਚੱਲ ਰਹੇ ਆ।
ਜਾਂ ਇਲਾਜ ਚਾਹੁੰਦਾ ਹੈ ਤਾਂ ਅਸੀਂ ਤੁਹਾਡੇ ਨਾਲ ਹਾਂ, ਕਿਸੇ ਵੀ ਸਮੇਂ ਬਿਨਾਂ ਕਿਸੇ ਡਰ ਦੇ। ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ, ਹੁਣ ਪਿੰਡਾਂ ਨੂੰ ਵੀ ਸਾਥ ਦੇਣ ਦੀ ਲੋੜ ਹੋਵੇਗੀ।
ਪੂਰੇ ਪੰਜਾਬ 'ਚ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਸਬੰਧ 'ਚ ਅੱਜ ਮੈਂ ਪੱਬਾਰਾਲੀ ਪਿੰਡ 'ਚ ਆਇਆ। ਰੋਜ਼ ਤਿੰਨ ਪਿੰਡਾਂ 'ਚ ਮੈਂ ਜਾਂਦਾ ਔਰ ਇੰਨਾ ਵੱਡਾ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਇੰਨੇ ਵੱਡੇ ਲੋਕ ਪਿੰਡਾਂ 'ਚ ਇਕੱਠ ਹੋ ਰਹੇ ਨੇ। ਹਰ ਬੰਦੇ ਦੇ ਮਨ 'ਚ ਹੈ ਕਿ ਆਪਾਂ ਇਹਨੂੰ ਖਤਮ ਕਰਨਾ ਔਰ ਪਿੰਡਾਂ 'ਚ ਸਹੁੰ ਚੁੱਕ ਸਮਾਗਮ ਚੱਲ ਰਹੇ ਨੇ। ਆਉਣ ਵਾਲੇ ਦਿਨਾਂ 'ਚ ਇੱਕ ਅੰਦੋਲਨ ਦਾ ਰੂਪ ਜਿਹੜਾ ਇਹ ਚੱਲੇਗਾ ਔਰ ਜਿਹੜੀਆਂ ਕਾਲੀਆਂ ਭੇਡਾਂ ਨਸ਼ਾ ਤਸਕਰ ਦੇ ਵਿੱਚ ਲੱਗੀਆਂ, ਉਹ ਇੱਕ ਦਿਨ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਕੋਈ ਜਗ੍ਹਾ ਨਹੀਂ ਕਿ ਉਹ ਇਸ ਧਰਤੀ ਤੇ ਰਹਿ ਸਕਣਗੇ। ਉਹਨਾਂ ਨੂੰ ਜਾਂ ਤਾਂ ਪੰਜਾਬ ਤੋਂ ਬਾਹਰ ਰਹਿਣਗੇ ਤਾਂ ਜਾਂ ਉਹ ਜੇਲ੍ਹਾਂ 'ਚ ਰਹਿਣਗੇ।
ਕਹਿਣਾ ਕੀ ਹੈ ਜੀ, ਸਾਰਾ ਪੰਜਾਬ, ਸਾਰੇ ਪਿੰਡ ਸਾਡਾ ਸਾਥ ਦੇ ਰਿਹਾ। ਮੈਨੂੰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਕੋਆਰਡੀਨੇਟਰ ਲਗਾਏ ਸੀ, ਉਹ ਤੋਂ ਮੈਨੂੰ ਡੇਰਾ ਬਾਬਾ ਨਾਨਕ ਦੀ ਜ਼ਿੰਮੇਵਾਰੀ ਮਿਲੀ ਆ। ਪਿੰਡਾਂ ਪਿੰਡਾਂ 'ਚ ਜਾ ਰਹੇ ਆ, ਪੂਰੀ ਜ਼ਿੰਮੇਵਾਰੀ ਨਿਭਾ ਰਹੇ ਆ, ਬਹੁਤ ਵਧੀਆ ਰਿਸਪੌਂਸ ਆ ਰਿਹਾ ਸਾਨੂੰ।
ਤੇ ਕਿੰਨੇ ਪਿੰਡ ਲਈ ਕੱਢ ਦੋਗੇ?
ਮੈਂ ਊਂ ਦੱਸਾਂ ਤਾਂ ਊਂ ਤਾਂ ਸਾਡੀ ਮੀਟਿੰਗ ਤਿੰਨ ਪਿੰਡਾਂ 'ਚ ਹੁੰਦੀ ਆ, ਬਟ ਮੈਂ ਹੁਣ ਜਿਹੜੇ ਕੱਲ੍ਹ ਦੇ ਪਿੰਡ ਆ ਹੁਣੇ ਵਿਜ਼ਿਟ ਕਰਨੀ, ਜਿੰਨੇ ਮਰਜ਼ੀ ਲੱਗ ਜਾਣ ਭਾਵੇਂ ਸਾਨੂੰ। ਆਪਾਂ ਸ਼ਡਿਊਲ ਕਰ ਰਹੇ ਆ, ਮੰਡੇ ਤੋਂ ਸ਼ਡਿਊਲ ਹੋਰ ਹੋਊਗਾ, ਅੱਠ ਅੱਠ ਦਸ ਦਸ ਪਿੰਡ ਵੀ ਆਪਾਂ ਕੱਢਾਂਗੇ ਜੀ। ਜਦੋਂ ਪੰਜਾਬ ਦੀ ਜਨਤਾ ਨੇ ਸਾਡੀ ਡਿਊਟੀ ਜਨਤਾ 'ਚ ਰਹਿਣ ਦੀ ਲਾਈ ਆ, ਜਾਂ ਤਾਂ ਜੀ ਸਾਡਾ ਕੋਈ ਉਹ ਆ ਕੰਮ ਵੀ ਆਪਾਂ ਚੰਡੀਗੜ੍ਹ ਜਾ ਕੇ ਬਹਿ ਜਾਈਏ। ਸੋ ਸਾਡੀ ਪੰਜਾਬ ਦੀ ਜਨਤਾ ਨੇ ਡਿਊਟੀ ਲਗਾਈ ਆ, ਸੋ ਆਪਾਂ ਉਹ ਡਿਊਟੀ ਨਿਭਾ ਕੇ ਇੱਥੇ ਆਪਾਂ ਪੂਰੇ ਪਿੰਡ ਜਲਦੀ ਤੋਂ ਜਲਦੀ ਕੱਢ ਕੇ ਸੋ ਡੇਰਾ ਬਾਬਾ ਨਾਨਕ ਨੂੰ ਜਲਦੀ ਤੋਂ ਜਲਦੀ ਨਸ਼ਾ ਮੁਕਤ। ਪਬਲਿਕ ਦੀ ਪਬਲਿਕ ਬਹੁਤ ਜ਼ਿਆਦਾ ਸਾਥ ਦੇ ਰਹੀ ਆ। ਹਰੇਕ ਪਿੰਡ ਤੇ ਜਾਈਦਾ ਆ, ਤੁਸੀਂ ਹਰੇਕ ਜਿਹਦੇ ਕੋਲ ਮਰਜ਼ੀ ਪੁੱਛ ਲਓ। ਇਹ ਪਿੰਡ ਅੱਜ ਆਪਾਂ ਪੱਬਾਰਾਲੀ ਕਲਾਂ 'ਚ ਖਲੋਤੇ ਆ, ਬਿਲਕੁਲ ਨਸ਼ਾ ਮੁਕਤ ਪਿੰਡ ਆ। ਪਬਲਿਕ ਬਹੁਤ ਜ਼ਿਆਦਾ ਸਾਥ ਦੇ ਰਹੀ ਆ, ਸੋ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ, ਪੋਜ਼ੀਟਿਵ ਰਿਸਪੌਂਸ ਮਿਲ ਰਿਹਾ।
ਪਹਿਲੇ ਨਹੀਂ ਨਾ?
ਪਹਿਲੇ ਨਹੀਂ ਸੀ ਲੋਕ, ਕਿਉਂਕਿ ਪਹਿਲਾਂ ਤਾਂ ਇਦਾਂ ਹੁੰਦਾ ਸੀ, ਜਿਹੜੀਆਂ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਉਹਨਾਂ ਦੇ ਆਪਦੇ ਜਿਹੜੇ ਨਸ਼ਾ ਤਸਕਰ ਸੀ, ਉਹ ਉਹਨਾਂ ਨਾਲ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਫੰਡਿੰਗ 'ਚ ਹਿੱਸਾ ਹੁੰਦਾ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਘਰਾਂ ਦੇ ਐਮਐਲਏ ਆ, ਸੋ ਤਾਂ ਕਰਕੇ ਸਾਡੇ ਐਮਐਲਏ, ਸਾਰੇ ਪੁਲਿਸ ਪ੍ਰਸ਼ਾਸਨ ਦਾ ਇੱਕੋ ਇੱਕ ਸੀਐਮ ਸਾਹਿਬ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਆ ਕਿ ਆਪਾਂ ਇਸ ਜੜ੍ਹ ਕੋਹੜ ਨੂੰ ਖਤਮ ਕਰਨਾ ਹੈ।